ਸਿਆਲ ਕਰਵਾਏ ਜਾਂਦੇ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਦਾ ਮਤਲਬ ਦੁਕਾਨ ਤੇ ਧੂਆਂ ਨਿਕਲ ਰਿਹਾ ਵਾ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਪਤਾ ਨਹੀਂ ਤੇ ਬਹੁਤ ਜਿਆਦਾ ਨੁਕਸਾਨ ਹੋਇਆ ਕਪੜੇ ਲੀੜੇ ਦਾ ਭਾਜੀ ਦੁਕਾਨਗਾ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਮਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਹੀ ਜਾਨੀ ਕਿ ਫਨਾਹ ਹੋ ਫਨਾਹ ਹੋ ਗਿਆ ਕੀ ਕਰਨਾ ਅੱਗ ਲੱਗ ਪਈ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਦਾ ਸ਼ਾਰਟ ਸਰ ਕਰਾ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੇਟਰ ਪਿਆ ਹੀ ਇਨਵਰਟਰ ਵਾਲੀ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆਇਆ ਸਿਰਫ ਆ ਇੱਕ ਇੱਥੋਂ ਸ਼ਟਰ ਲੱਗੋਂ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰ ਕਰਨੀ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫਿਰ ਗਾੜੀ ਗਈ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਯਾਨੀ ਕਿ ਕਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਕਿ ਦੁਕਾਨ ਦੇ ਅੰਦਰ ਦੇਖ ਸਕਦੇ ਜੇ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗ ਆਣ ਕੇ ਬੁਝਾਈ ਆ ਫਗਾਈ ਵੀਰ ਨੂੰ ਛੱਡਣ ਦਾ ਮੌਕਾ ਹੀ ਨਹੀਂ ਮਤਲਬ ਹੈਗਾ ਉਹਨਾਂ ਨੂੰ ਜਿੰਨਾ ਜਿੰਨਾ ਨੂੰ ਆਉਣਾ ਸੀ ਉਹਨਾਂ ਜਿੰਨਾ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ ਪੁਲਿਸ ਨੂੰ ਹਾਂ ਜੀ ਕੇ ਪੁਲਿਸ ਨੂੰ ਸੂਚਿਤ ਕਰਨਾ ਜੇ ਮਤਲਬ ਇਹ ਹਜੇ ਨਹੀਂ ਕੀਤਾ ਹਾਂ ਜੀ ਹਾਲੇ ਤੇ ਇਹੋ ਸਾਰਾ ਕੋਸ਼ਿਸ਼ ਕਰਦੇ ਪਏ ਅਸੀਂ ਪਰਦੇ ਤੁਸੀਂ ਸਰ ਅਸੀਂ ਮੰਗ ਇਹੋ ਕਰਨੇ ਆਂ ਵੀ ਸਾਡਾ ਨੁਕਸਾਨ ਬਹੁਤ ਹੋ ਚੁਕਾ ਵਾ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਹ ਜਾਂ ਮਾਦ ਜਾਂ ਮਿਲੇ ਸਾਨੂੰ ਸਰ ਕੋਈ ਸ਼ੰਕਾ ਨਹੀਂ ਕਿ ਤੁਹਾਨੂੰ ਇਹ ਜਿਆ ਤਾ ਹੈਗਾ ਸ਼ੱਕ ਸਰ ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਨੂੰ ਮਤਲਬ ਵੇਖਾਂਗੇ ਕੀ ਚੱਕਰ ਜੇ ਵੇਖਿਆ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੱਲੀਆਂ ਹੈਗੀਆਂ ਅੱਜ ਇੱਕ ਆਪਣਾ ਨਾਮ ਦਾ ਇੱਕ ਦੱਸ ਦੋ ਮੇਰਾ ਨਾਮ ਕਰਮਜੀਤ ਸਿੰਘ ਕਾਲੋ ਹੱਡਵੈਰ ਆ ਮੈਂ ਇਹਨਾਂ ਦੇ ਇੱਥੇ ਲੱਗੇ ਗਵਾਂਢੀਆਂ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਹਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਇਹ ਅਸੀਂ ਬੀਸੀ ਸਾਹਿਬ ਕੋਲ ਮੰਗ ਕਰਦੇ ਆ ਇਹਨਾਂ ਨੂੰ ਬਹੁਤ ਬਹੁਤ ਜਿਹੜਾ ਮੁਆਵਜ਼ਾ ਦਿੱਤਾ ਜਾਵੇ